ਅਸੀਂ ਤਾਂ ਵੀ ਸਾਨੂੰ ਵਾਜਬ ਦਾਮ ਮਿਲਣੇ ਚਾਹੀਦੇ ਹੈ ਜੀ। ਜਿਵੇਂ ਬਿਰਲਾ, ਟਾਟਾ ਮੰਨ ਲਓ, ਅੰਬਾਨੀ ਵਰਗਾ ਕੋਈ ਵੀ ਜਿਹੜੇ ਲੈਂਡਲੋਰਡ ਕੰਪਨੀਆਂ ਹੈਗੀਆਂ, ਫਾਰਮਾਂ ਹੈਗੀਆਂ, ਸਾਡੇ ਕੋਲ ਤਾਂ ਰੋਬਨ ਬਾਰਡਰ ਆ ਕੇ ਖਰੀਦ ਲਈ ਜੀ, ਅਸੀਂ ਤਾਂ ਵੇਚਣ ਨੂੰ ਤਿਆਰ ਹਾਂ।
ਕਿਸੇ ਵੀ ਖੇਤਰ ਦੇ ਵਾਸੀਆਂ ਨੂੰ ਜਦੋਂ ਵੀ ਸਰਕਾਰ ਤੋਂ ਕੋਈ ਸ਼ਿਕਾਇਤ ਹੁੰਦੀ ਹੈ, ਅਕਸਰ ਸਰਕਾਰ ਖਿਲਾਫ ਨਾਰਾਜ਼ਗੀ ਦਿਖਾਈ ਦਿੰਦੀ ਹੈ। ਪਰ ਜ਼ਿਲ੍ਹਾ ਫਾਜ਼ਿਲਕਾ ਦੇ 11 ਪਿੰਡ ਆਪਣੀ ਸਮੱਸਿਆ ਦੇ ਹੱਲ ਲਈ ਮੁਲਕ ਦੇ ਦਿੱਗਜ ਵਪਾਰਿਕ ਘਰਾਨਿਆਂ ਵੱਲ ਦੇਖ ਰਹੇ ਨੇ। ਸੱਦਾ ਦੇ ਰਹੇ ਨੇ ਕਿ ਕੋਈ ਵਪਾਰੀ ਆਵੇ ਤੇ ਇਹਨਾਂ ਦੇ ਪਿੰਡ ਖਰੀਦ ਲਵੇ। ਪਿੰਡ ਵਾਲਿਆਂ ਦਾ ਇਲਜ਼ਾਮ ਹੈ ਕਿ ਸਰਕਾਰੀ ਦਰਬਾਰੇ ਸੁਣਵਾਈ ਨਹੀਂ ਹੁੰਦੀ। ਹੱਥਾਂ 'ਚ ਫੜਿਆ ਇਹ ਬੈਨਰ ਇਹਨਾਂ ਪਿੰਡ ਵਾਸੀਆਂ ਦੀ ਪਰੇਸ਼ਾਨੀ ਦੀ ਗਵਾਹੀ ਦੇ ਰਿਹਾ ਹੈ। ਇਹਨਾਂ ਪਿੰਡਾਂ 'ਚ ਕੋਈ ਇੱਕ ਸਮੱਸਿਆ ਨਹੀਂ ਜਿਸ ਦੀ ਵਜ੍ਹਾ ਨਾਲ ਇਹਨਾਂ ਨੇ ਇਹ ਕਦਮ ਚੁੱਕਿਆ ਹੈ, ਪਰ ਇਹ ਪਿੰਡ ਅਣਗਿਣਤ ਪਰੇਸ਼ਾਨੀਆਂ ਨਾਲ ਦੋ ਚਾਰ ਹੋ ਰਹੇ ਨੇ। ਹਰ ਕਿਸਾਨ ਕਰਜ਼ਾਈ ਹੈ, ਖੇਤਾਂ ਨੂੰ ਲਾਉਣ ਲਈ ਪਾਣੀ ਨਹੀਂ, ਸਕੂਲ 'ਚ ਟੀਚਰ ਨਹੀਂ, ਪੀਣ ਲਈ ਸਾਫ਼ ਪਾਣੀ ਨਹੀਂ, ਨਸ਼ਿਆਂ ਦਾ ਹੜ੍ਹ ਆਇਆ ਹੋਇਆ ਹੈ। ਪਿੰਡ ਸ਼ਤੀਰਵਾਲਾ, ਬਾਂਡੀਵਾਲਾ, ਸਿਵਾਨਾ, ਟਿੱਲਾਂਵਾਲੀ ਅਤੇ ਕੇਰੀਆਂ ਸਮੇਤ ਹੋਰ ਕਈ ਪਿੰਡਾਂ ਦੀ ਇੱਕੋ ਕਹਾਣੀ ਹੈ। ਸ਼ਤੀਰਵਾਲਾ ਦੇ ਸਰਪੰਚ ਮੁਤਾਬਕ ਉਹਨਾਂ ਦੇ ਪਿੰਡ ਨੂੰ ਹਰ ਪਾਸਿਓਂ ਦਿੱਕਤਾਂ ਝੱਲਣੀਆਂ ਪੈ ਰਹੀਆਂ ਨੇ। ਫਸਲ ਹੁੰਦੀ ਨਹੀਂ ਕਿਉਂਕਿ ਪਾਣੀ ਨਹੀਂ ਮਿਲਦਾ। ਨਰਮੇ ਦੀ ਬਿਜਾਈ ਵੀ ਪਾਣੀ ਦੀ ਘਾਟ ਕਾਰਨ ਰੁਕ ਗਈ ਸੀ।
ਸਾਡੇ ਨਹਿਰੀ ਪਾਣੀ ਦੀ ਏਡੀ ਤਗੜੀ ਸਮੱਸਿਆ ਹੈਗੀ ਆ ਵੀ ਪਹਿਲਾਂ ਜਦੋਂ ਨਰਮੇ ਵਾਲੀ ਬੈਲਟ ਹੈ ਜੀ, ਨਰਮੇ ਦੀ ਬਿਜਾਈ ਦਾ ਟਾਈਮ ਸੀ, ਉਹ ਇੱਕ ਮਹੀਨਾ ਪੂਰਾ ਸਾਡੇ ਨਹਿਰ ਬੰਦ ਰਹੀ ਹੈ ਜੀ, ਨਰਮੇ ਦੀ ਬਿਜਾਈ ਨਹੀਂ ਹੋ ਸਕੀ। ਜੇ ਹੁਣ ਗਵਾਰ ਦੀ ਬਿਜਾਈ ਦਾ ਟਾਈਮ ਆਇਆ ਤੇ ਹੁਣ ਵੀ ਨਹਿਰ ਕਦੀ ਬੰਦ ਹੋ ਜਾਂਦੀ, ਕਦੀ ਆ ਜਾਂਦੀ ਹੈ ਜੀ। ਮੋਘਿਆਂ ਦੇ ਸਾਈਜ਼ ਪੂਰੇ ਜਿਹੜੇ ਉੱਚੇ ਕੀਤੇ ਹੋਏ ਆ, ਪਾਣੀ ਪਿੱਛੋਂ ਘੱਟ ਆ ਰਿਹਾ ਤੇ ਟੈਲਾਂ ਤੇ ਪਾਣੀ ਪੂਰਾ ਕਰਨ ਵਾਸਤੇ ਸਾਡੇ ਮੋਘਿਆਂ ਨੂੰ ਉੱਚਾ ਨੀਵਾਂ ਕਰ ਦਿੰਦੇ ਹੈਗੇ ਆ ਜੀ।
6 ਸਾਲ ਤੋਂ ਵੀ ਪਾਣੀ ਨਹੀਂ ਆ ਰਿਹਾ ਇੱਥੇ ਕਬੂਲ ਸ਼ਾਹ ਹੈਡ ਤੇ। ਅੱਜ ਵੀ ਤੁਸੀਂ ਖੇਤਾਂ ਦੇ ਵਿੱਚ ਚਲੇ ਜਾਓ, ਨਹਿਰੀ ਪਾਣੀ ਨਹੀਂ ਆਇਆ, ਨਰਮੇ ਦੀ ਬਿਜਾਈ ਨਹੀਂ ਹੋਈ, ਜਦੋਂ ਕਿ ਇੱਥੇ 50% ਨਰਮੇ ਦੀ ਬਿਜਾਈ ਹੁੰਦੀ ਹੈ। ਬਾਂਡੀਵਾਲਾ ਦੇ ਖੇਤ ਖਾਲੀ ਪਏ ਹੈ। ਜਦੋਂ ਅਸੀਂ ਦੁਖੀ ਆ, ਸਾਡੀ ਕੋਈ ਸੁਣਦਾ ਹੀ ਨਹੀਂ ਕੋਈ ਅਫਸਰ। ਜਿੱਧਰ ਵੀ ਜਾਂਦੇ ਆ, ਸਾਡੇ ਲੀਡਰਾਂ ਕੋਲੇ ਜਾਂਦੇ ਆ, ਉਹ ਵੀ ਨਹੀਂ ਸੁਣਦੇ।
100 ਪਰਿਵਾਰ ਪਿੰਡ ਛੱਡ ਕੇ ਗੁਆਂਢੀ ਸੂਬਿਆਂ ਹਰਿਆਣਾ ਅਤੇ ਰਾਜਸਥਾਨ ਚਲੇ ਗਏ। ਬਾਕੀ ਕਿਸਾਨ ਪਿੰਡ ਛੱਡਣ ਦੀਆਂ ਤਿਆਰੀਆਂ 'ਚ ਨੇ। ਲੋੜ ਮੁਤਾਬਕ ਪਾਣੀ ਤਾਂ ਨਹੀਂ ਮਿਲਿਆ, ਪਰ ਨਸ਼ੇ ਦੀ ਨਦੀ ਜ਼ਰੂਰ ਵਗਦੀ ਹੈ।
ਰਾਜਸਥਾਨ ਦੇ ਬਾਰਡਰ ਤੇ ਅਸੀਂ ਪੈਂਦੇ ਹਾਂ ਜੀ। ਸਾਡੇ ਰਾਜਸਥਾਨ ਦੇ ਵਿੱਚੋਂ ਜਿਹੜਾ ਪੋਸਤ ਆ, ਫੀਮ ਆ, ਇਹਦੀ ਪੂਰੀ ਗੰਗਾ ਵਗਦੀ ਹੈ ਜੀ ਸਾਡੇ ਇਹਨਾਂ ਪਿੰਡਾਂ 'ਚ। ਨਸ਼ੇ ਤੇ ਕੋਈ ਕੰਟਰੋਲ ਨਹੀਂ, ਪੂਰੀ ਗੰਗਾ ਵਗ ਰਹੀ ਹੈ। ਨਸ਼ਾ ਤਾਂ ਸਾਡੇ ਇਹਨਾਂ ਨੇ ਬੇਤਹਾਸ਼ਾ ਨਸ਼ਾ ਹੋ ਗਿਆ ਜੀ।
ਹੁਣ ਪਿੰਡ ਦੇ ਬੱਚੇ ਸਿੱਖਿਆ ਤੋਂ ਸੱਖਣੇ ਨਾ ਰਹਿ ਜਾਣ, ਸਕੂਲ ਦੇ ਅਧਿਆਪਕਾਂ ਦੀ ਤਨਖਾਹ ਵੀ ਪਿੰਡ ਚੋਂ ਚੰਦਾ ਇਕੱਠਾ ਕਰਕੇ ਦਿੱਤੀ ਜਾਂਦੀ ਹੈ।
2 ਸਾਲ ਹੋ ਗਏ ਸਕੂਲ ਅਪਗ੍ਰੇਡ ਹੋਏ ਨੂੰ। 10 ਮਾਸਟਰਾਂ ਦੀਆਂ ਵੈਕੰਸੀਆਂ ਸਾਡੇ ਤੇ 3 ਮਾਸਟਰ ਆ। ਅਸੀਂ ਪਿੰਡ ਚੋਂ ਉਗਰਾਹੀ ਕਰਕੇ ਮਾਸਟਰਾਂ ਨੂੰ ਤਨਖਾਹ, ਪ੍ਰਾਈਵੇਟ ਟੀਚਰ ਰੱਖੇ ਆ, ਤਨਖਾਹ ਦੇ ਕੇ ਉਹ ਬੱਚਿਆਂ ਦੀ ਪੜ੍ਹਾਈ ਜਿਹੜੀ ਕਰਾ ਰਹੇ ਆ ਜੀ।
ਇਹਨਾਂ ਗਲੀਆਂ 'ਚ ਖੇਡ ਕੇ ਬਚਪਨ ਗੁਜ਼ਾਰਿਆ, ਜਵਾਨੀ ਚੜ੍ਹੀ ਅਤੇ ਹੁਣ ਬੁਢਾਪਾ ਵੀ ਇਸੇ ਪਿੰਡ ਵਿੱਚ ਗੁਜ਼ਰ ਰਿਹਾ ਹੈ। ਪਿੰਡ ਬਾਂਡੀਵਾਲਾ ਦੇ ਇਹਨਾਂ ਬਜ਼ੁਰਗਾਂ ਨੇ ਵੀ ਆਪਣੀਆਂ ਜ਼ਮੀਨਾਂ ਵੇਚ ਕੇ ਪਿੰਡ ਛੱਡਣ ਦਾ ਫੈਸਲਾ ਲਿਆ ਹੈ। ਇਸ ਪਿੰਡ ਦੇ ਵਸਨੀਕਾਂ ਨੇ ਵੀ ਬੈਨਰ ਛਪਵਾ ਕੇ ਪਿੰਡ ਵਿਕਾਊ ਹੈ ਦਾ ਨਾਅਰਾ ਦਿੱਤਾ ਹੈ।
ਵੇਚਣ ਲੱਗੇ ਆ ਜੀ। ਪਹਿਲਾਂ ਕੋਈ ਚਾਰ ਕਨਾਲਾਂ ਲੱਗਦੀਆਂ ਸੀ ਜੀ, ਹੁਣ ਉਹ ਵੀ ਮੋਘੇ ਉੱਚੇ ਕਰਤੇ ਜੀ ਤੇ ਪਾਣੀ ਬਿਲਕੁਲ ਨਹੀਂ ਖੇਤਾਂ ਦੇ ਵਿੱਚ ਪਹੁੰਚ ਰਿਹਾ। ਇਸ ਕਰਕੇ ਇਸ ਮਜਬੂਰੀ ਹੈ ਪਿੰਡ ਵਾਲਿਆਂ ਦੀ ਤੇ ਇਸ ਕਰਕੇ ਸਾਰੇ ਤੰਗ ਆ ਚੁੱਕੇ ਜੀ, ਇਸ ਕਰਕੇ ਵੇਚ ਰਹੇ। ਪਿੰਡ ਦੇ ਜੀ ਨਾ ਹੀ ਕੋਈ ਸੀਵਰੇਜ ਵਗੈਰਾ ਹੈ, ਪਿੰਡ ਦਾ ਪਾਣੀ ਨਿਕਾਸੀ ਪਿੰਡ ਦੇ ਵਿੱਚ ਹੀ ਹੋ ਰਹੀ ਹੈ ਤੇ ਨਾ ਕੋਈ ਹੋਰ ਕੋਈ ਸਰਕਾਰੀ ਸਹੂਲਤ ਆ ਰਹੀ ਹੈ। ਕੋਈ ਸਾਥ ਨਹੀਂ ਕਰ ਰਹੇ ਸਾਡੇ ਨਾਲ, ਸਭ ਧੱਕਾ ਹੋ ਰਿਹਾ।
ਪਿੰਡ 'ਚ ਲਗਾਇਆ ਗਿਆ ਆਰਓ ਪ੍ਰੋਜੈਕਟ ਵੀ ਆਪਣੀ ਮੰਦਹਾਲੀ ਦੇ ਹੰਝੂ ਵਹਾ ਰਿਹਾ ਹੈ। ਲੋਕਾਂ ਨੂੰ ਪੀਣ ਲਈ ਸਾਫ਼ ਪਾਣੀ ਦੇਣ ਦੀਆਂ ਕੋਸ਼ਿਸ਼ਾਂ ਇਹਨਾਂ ਮਸ਼ੀਨਾਂ ਤੱਕ ਹੀ ਸੀਮਤ ਰਹਿ ਗਈਆਂ। ਸੂਬਾ ਸਰਕਾਰ ਸਾਹਮਣੇ ਕਈ ਵਾਰ ਇਹ ਸਾਰੇ ਮਸਲੇ ਚੁੱਕੇ ਗਏ, ਪਰ ਹੱਥ ਲੱਗੀ ਤਾਂ ਸਿਰਫ ਅਤੇ ਸਿਰਫ ਮਾਯੂਸੀ। ਇਹਨਾਂ ਪਿੰਡਾਂ ਦੀ ਇੱਕੋ ਗੁਹਾਰ ਹੈ ਟਾਟਾ ਅੰਬਾਨੀ ਵਰਗੇ ਸਨਅਤਕਾਰਾਂ ਤੋਂ। ਗੁਹਾਰ ਹੈ ਜ਼ਮੀਨ ਦਾ ਬਣਦਾ ਮੁੱਲ ਮਿਲ ਜਾਵੇ, ਪਿੰਡ ਛੱਡ ਕੇ ਰੋਜੀ ਰੋਟੀ ਦਾ ਕਿਸੇ ਹੋਰ ਥਾਂ ਤੇ ਹਿੱਲਾ ਕਰ ਲਵਾਂਗੇ।
ਅਸੀਂ ਤਾਂ ਵੀ ਸਾਨੂੰ ਵਾਜਬ ਦਾਮ ਮਿਲਣੇ ਚਾਹੀਦੇ ਆ ਜੀ। ਜਿਵੇਂ ਬਿਰਲਾ, ਟਾਟਾ ਮੰਨ ਲਓ, ਅੰਬਾਨੀ ਵਰਗਾ ਕੋਈ ਵੀ ਜਿਹੜੇ ਲੈਂਡਲੋਰਡ ਕੰਪਨੀਆਂ ਹੈਗੀਆਂ, ਫਾਰਮਾਂ ਹੈਗੀਆਂ, ਸਾਡੇ ਕੋਲ ਤਾਂ ਰੋਬਨ ਬਾਰਡਰ ਆ ਕੇ ਖਰੀਦ ਲਈ ਜੀ, ਅਸੀਂ ਤਾਂ ਵੇਚਣ ਨੂੰ ਤਿਆਰ ਆ।
ਕਰੋੜਪਤੀ ਭਲਾ ਕੋਈ ਵੀ ਆ ਕੇ ਖਰੀਦ ਸਕਦਾ ਹੈ, ਅਡਵਾਨੀ ਹੋਵੇ ਭਲਾ ਕੋਈ ਹੋਵੇ ਜੀ, ਅੰਬਾਨੀ ਹੋਵੇ, ਕੋਈ ਵੀ ਆ ਕੇ ਖਰੀਦ ਕਰ ਸਕਦਾ। ਤੁਸੀਂ ਲਿਆਓ ਗਾਹਕ, ਅਸੀਂ ਤਾਂ ਥਾਂ ਭਾਲ ਲਾਂਗੇ।
ਸਰਹੱਦੀ ਇਲਾਕਿਆਂ ਦੇ ਵਿਕਾਸ ਲਈ ਸਿਆਸੀ ਮੰਚਾਂ ਤੋਂ ਸਿਆਸਤਦਾਨ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ, ਪਰ ਸਵਾਲ ਇਹੀ ਹੈ ਕਿ ਸਰਕਾਰ ਜ਼ਮੀਨੀ ਹਕੀਕਤ ਤੋਂ ਕਿਉਂ ਨਹੀਂ ਜਾਣੂ ਹੋਣਾ ਚਾਹੁੰਦੀ। ਪ੍ਰੋਗਰੈਸਿਵ ਪੰਜਾਬ ਦਾ ਨਾਅਰਾ ਦੇਣ ਵਾਲੀ ਸਰਕਾਰ ਕਿਸਾਨ ਹਿਮਾਇਤੀ ਹੋਣ ਦੇ ਜੋ ਦਾਅਵੇ ਕਰਦੀ ਹੈ ਕਿ ਉਹ ਸਿਰਫ ਸੁਰਖੀਆਂ 'ਚ ਬਣੇ ਰਹਿਣ ਲਈ ਕਰਦੀ ਹੈ। ਸਰਕਾਰੀ ਨੀਤੀਆਂ ਅਜਿਹੀਆਂ ਨੇ ਕਿ ਜਦੋਜਹਿਦ ਕਰਦੇ ਕਿਸਾਨ ਨੂੰ ਅਜਿਹੀ ਜ਼ਿੰਦਗੀ ਨਾਲੋਂ ਮੌਤ ਦਾ ਰਾਹ ਜ਼ਿਆਦਾ ਚੰਗਾ ਅਤੇ ਆਸਾਨ ਨਜ਼ਰ ਆਉਂਦਾ ਹੈ। ਪਿਛਲੇ ਕਈ ਸਾਲਾਂ ਤੋਂ ਦੇਸ਼ ਦੇ ਕਿਸਾਨ ਇਸੇ ਰਾਹ ਤੇ ਤੁਰੇ ਹੋਏ ਨੇ।